ਕਿੰਨੇ ਦਲ ਬਦਲੂ ਹੋ ਗਏ? ਰਿੰਕੂ ਦਲ ਬਦਲੂ, ਪਹਿਲਾਂ ਕਾਂਗਰਸੀ, ਫਿਰ ਝਾੜੂ ਵਾਲਾ, ਫਿਰ ਫੁੱਲ ਵਾਲਾ, ਫਿਰ ਆ ਗਿਆ ਆਪ ਵੱਲੋਂ ਪਵਨ ਕੁਮਾਰ ਟੀਨੂ, ਪਹਿਲਾਂ ਬਹੁਜਨ ਸਮਾਜ ਪਾਰਟੀ ਦੇ ਵਿੱਚ, ਫਿਰ ਅਕਾਲੀ ਦਲ ਦੇ ਵਿੱਚ, ਫਿਰ ਆ ਗਿਆ ਝਾੜੂ ਵਾਲਾ। ਕੇਪੀ ਸਾਹਿਬ ਪਹਿਲਾਂ ਕਾਂਗਰਸੀ, ਹੁਣ ਤੱਕੜੀ ਵਾਲਾ ਰਹਿ ਗਿਆ। ਇੱਕੋ ਹੀ ਰਹਿ ਗਿਆ ਨਾ, ਜਿਹੜੀ ਇੱਕੋ ਪਾਰਟੀ ਉਹ ਚਰਨਜੀਤ ਚੰਨੀ ਆ, ਬਾਕੀ ਤੇ ਦਲ ਬਦਲੂ ਹੋ ਗਏ। ਤੇ ਇਸ ਵਾਰ ਲੱਗਦਾ ਕਿ ਪੰਜਾਬ ਦੀ ਜਨਤਾ ਦਲ ਬਦਲੂ ਨਾਲ ਲੈ ਕੇ ਜਿਹੜੀ ਲਹਿਰ ਜੀ ਬਣ ਰਹੀ ਨਾ, ਇੱਕ ਹਵਾ ਜੀ ਬਣ ਰਹੀ ਆ, ਉਹਨਾਂ ਨੂੰ ਤਾਂ ਲਾਜ਼ਮੀ ਤੌਰ ਤੇ ਸਬਕ ਸਿਖਾਇਆ ਜਾਂਦਾ ਪੰਜਾਬ ਦੇ ਵਿੱਚ ਵੀ, ਹਿੰਦੁਸਤਾਨ ਦੇ ਵਿੱਚ, ਕਿ ਦਲ ਬਦਲੂਆਂ ਤੇ ਪਖੰਡ ਹੀ ਫੜ ਲਿਆ। ਕਰੈਕਟਰ ਹੀ ਕਮਾਲ ਦੀ ਹੋ ਗਈ। ਤੁਹਾਨੂੰ ਚਾਹੀਦਾ ਕਿ ਅਸੀਂ ਐਮਪੀ ਬਣ ਜਾਈਏ ਜੀ, ਜੰਮਦੇ ਐਮਪੀ ਬਣ ਜਾਈਏ। ਘੱਟੋ ਘੱਟ ਜਿਸ ਪਾਰਟੀ ਨੇ ਤੁਹਾਨੂੰ ਖੜਾ ਕੀਤਾ, ਜਿਸ ਪਾਰਟੀ ਨੇ ਕੇਪੀ ਬਣਾਇਆ, ਜਿਸ ਪਾਰਟੀ ਨੇ ਰਿੰਕੂ ਬਣਾਇਆ, ਜਿਸ ਪਾਰਟੀ ਨੇ ਟੀਨੂ ਬਣਾਇਆ, ਜਿਸ ਪਾਰਟੀ ਨੇ ਬਿੱਟੂ ਬਣਾਇਆ, ਜਿਸ ਪਾਰਟੀ ਨੇ ਪਰਨੀਤ ਕੌਰ ਬਣਾਈ, ਜਿਸ ਪਾਰਟੀ ਨੇ ਜੀਪੀ ਬਣਾਇਆ, ਜਿੰਨੇ ਵੀ ਇਹ ਦਲ ਬਦਲੂ ਨੇ, ਤੁਹਾਡਾ ਤਾਂ ਨਹੀਂ ਕੋਈ ਵਜੂਦ ਸੀ ਨਾ। ਕਾਂਗਰਸ ਪਾਰਟੀ ਕਰਕੇ ਵਜੂਦ, ਜਾਂ ਕਿਸੇ ਦਾ ਬੀਜੇਪੀ ਕਰਕੇ ਵਜੂਦ, ਜਾਂ ਕਿਸੇ ਦਾ ਝਾੜੂ ਕਰਕੇ ਵਜੂਦ, ਜਾਂ ਕਾਂਗਰਸ ਤਾਂ ਹੀ ਨਾ। ਉੱਦਾਂ ਤੇ ਤੁਹਾਨੂੰ ਕੌਣ ਜਾਣਦਾ? ਉੱਦਾਂ ਤੇ ਪੰਜਾਬ ਦੇ ਵਿੱਚ ਤਿੰਨ ਕਰੋੜ ਆਬਾਦੀ ਆ, ਤਿੰਨ ਕਰੋੜ ਆਬਾਦੀ ਦੇ ਵਿੱਚ ਇੱਕ ਬੰਦੇ ਦੀ ਕੀ ਵਜੂਦ ਆ, ਕੀ ਉਹਦੀ ਔਕਾਤ ਆ? ਪਾਰਟੀ ਕਰਕੇ ਔਕਾਤ ਆ। ਮੈਨੂੰ ਲੱਗਦਾ ਪੰਜਾਬ ਦੇ ਜਿੰਨੇ ਵੀ ਚਰਚਾ ਚੱਲੀ ਹੈ ਇਸ ਵਾਰ, ਜਿਹੜੇ ਦਲ ਬਦਲੂ ਨੇ, ਚਾਹੇ ਉਹਦੇ 'ਚ ਚੰਗੇ ਹੈ ਕਰੈਕਟਰ ਵਾਲੇ ਨੇ, ਉਹ ਸਾਰੇ ਇਸ ਵਾਰ ਲੱਗਦਾ ਕਿ ਧੋਤੇ ਜਾਣਗੇ, ਲੋਕਾਂ ਨੇ ਧੋ ਦੇਣੇ ਇਸ ਵਾਰ।
ਇਸ ਦੇ ਨਾਲ ਜਿੱਥੇ ਮਹਿੰਦਰ ਸਿੰਘ ਕੇਪੀ ਤਾਂ ਚਲੋ ਇੱਕ ਜਲੰਧਰ ਤੋਂ ਉਮੀਦਵਾਰ ਨੇ, ਪਰ ਨਾਲ ਅੱਜ ਹੋਰ ਪੰਜ ਉਮੀਦਵਾਰਾਂ ਦੀ ਸੂਚੀ ਆਈ, ਸਿਰਫ ਰਹਿ ਗਏ ਖਡੂਰ ਸਾਹਿਬ ਦਾ ਹਲਕਾ ਖਾਲੀ ਸ਼੍ਰੋਮਣੀ ਅਕਾਲੀ ਦਲ ਵੱਲੋਂ। ਇੱਕ ਉਹਦਾ ਕਾਰਨ ਕੀ ਹੈ ਤੇ ਦੂਜਾ ਜਿਹੜੇ ਬਾਕੀ ਉਮੀਦਵਾਰ ਐਲਾਨੇ ਗਏ, ਕੀ ਉਹ ਮਜ਼ਬੂਤ ਦਾਅਵੇਦਾਰੀ ਰੱਖਦੇ ਆ ਅੱਜ ਦੀ ਘੜੀ 'ਚ?
ਦੇਖੋ, ਪਹਿਲਾਂ ਤਾਂ ਸਭ ਤੋਂ ਵੱਡੀ ਗੱਲ ਬਠਿੰਡਾ ਹਰਸਿਮਰਤ ਕੌਰ ਬਾਦਲ, ਪਹਿਲਾਂ ਤਾਂ ਚਰਚਾ ਹੀ ਕਿ ਸ਼ਾਇਦ ਖਡੂਰ ਸਾਹਿਬ ਲੜੇ, ਫਿਰੋਜ਼ਪੁਰ ਲੜੇ, ਪਰ ਜਦੋਂ ਉੱਥੇ ਕੈਂਡੀਡੇਟ ਆ ਗਏ, ਹਰਸਿਮਰਤ ਕੌਰ ਦਾ ਮੁਕਾਬਲਾ ਹੁਣ ਕਿਹਦੇ ਨਾਲ ਹੋਊਗਾ? ਗੁਰਮੀਤ ਸਿੰਘ ਖੁੱਡੀਆਂ ਨਾਲ ਹੋਊਗਾ, ਕਿਉਂਕਿ ਕਾਂਗਰਸ ਪਾਰਟੀ ਦਾ ਜਿਹੜਾ ਉਮੀਦਵਾਰ ਆ ਜੀਤ ਮਹਿੰਦਰ ਸਿੰਘ ਸਿੱਧੂ, ਉਹ ਵੀ ਦਲ ਬਦਲੂ ਆ, ਕਦੀ ਆਜ਼ਾਦ, ਫਿਰ ਅਕਾਲੀ, ਫਿਰ ਕਾਂਗਰਸੀ, ਫਿਰ ਅਕਾਲੀ, ਫਿਰ ਕਾਂਗਰਸੀ ਹੋ ਗਿਆ ਨਾ ਉਹ। ਹਾਲਾਂਕਿ ਉਹਦਾ ਤਲਵੰਡੀ ਸਾਬੋ ਤੋਂ, ਮੌੜ ਤੋਂ ਐਮਐਲਏ ਰਹੇ ਨੇ, ਉਹਦਾ ਕਿੰਨਾ ਕੀ ਉਸ ਏਰੀਏ ਦੇ ਵਿੱਚ। ਹੁਣ ਬੀਜੇਪੀ ਦਾ ਉਮੀਦਵਾਰ ਇੰਨੀ ਤਗੜੀ ਨਹੀਂ, ਸਟਰੋਂਗ ਨਹੀਂ ਹੈਗੀ ਪਰਮਪਾਲ ਕੌਰ ਸਿੱਧੂ। ਹੁਣ ਇਹ ਦੋਨਾਂ ਦੇ ਉਮੀਦਵਾਰ ਤੋਂ ਬਾਅਦ ਹੀ ਹਰਸਿਮਰਤ ਕੌਰ ਬਾਦਲ ਦਾ ਆਇਆ। ਹਰਸਿਮਰਤ ਕੌਰ ਬਾਦਲ ਦਾ ਫਿਰ ਸਰਵੇ ਹੋਇਆ ਨਾ ਕਿ ਨਹੀਂ, ਇਸ ਵਾਰ ਚੰਗੀ ਫਾਈਟ ਮੁਕਾਬਲੇ 'ਚ ਜਿੱਤਣ ਦੇ ਜ਼ਿਆਦਾ ਚਾਂਸ ਹੋ ਸਕਦੇ। ਇਸੇ ਕਰਕੇ ਸਭ ਤੋਂ ਲਾਸਟ ਹੀ ਇਹਨਾਂ ਡਿਕਲੇਅਰ ਕੀਤੀ ਨਾ, ਨਹੀਂ ਤੇ ਇਹਨਾਂ ਨੂੰ ਤਾਂ ਪਹਿਲੀ ਸੂਚੀ 'ਚ ਪਹਿਲਾਂ ਹਰਸਿਮਰਤ ਕੌਰ ਦਾ ਬਾਦਲ ਦਾ ਨਾਮ ਆਉਣਾ ਚਾਹੀਦਾ ਸੀ। ਹੁਣ ਇਹ ਜਿਹੜੇ ਸਵਾਲ ਨੇ ਕਿ ਪਰਮਪਾਲ ਕੌਰ ਦਾ ਫਾਇਦਾ ਵੀ ਕੀ ਹਰਸਿਮਰਤ ਕੌਰ ਬਾਦਲ ਨੂੰ ਹੋਊਗਾ, ਜੀਤ ਮਹਿੰਦਰ ਸਿੰਘ ਸਿੱਧੂ ਦਾ ਫਾਇਦਾ ਵੀ ਹਰਸਿਮਰਤ ਕੌਰ ਬਾਦਲ ਨੂੰ ਹੋਊਗਾ, ਤੇ ਖੁੱਡੀਆਂ ਸਾਹਿਬ ਦਾ ਤਾਂ ਵਿਰੋਧ ਹੋ ਰਹੀ ਹੈ ਪਿੰਡਾਂ 'ਚ, ਉੱਥੇ ਦੇ ਲੋਕੀ ਪੱਟਾਂ ਤੇ ਥਾਪੀਆਂ ਮਾਰਦੇ ਨੇ ਕਿ ਸਾਡੇ ਪਿੰਡ ਉੱਤਰ ਕੇ ਦਿਖਾਵੇ, ਕਹਿੰਦੇ ਐ ਪੈ ਕਰਕੇ ਭੇਜਾਂਗੇ। ਉਹ ਲੱਗਦਾ ਕਿ ਇਸੇ ਕਰਕੇ ਹਰਸਿਮਰਤ ਕੌਰ ਦਾ ਨਾਮ ਆ ਗਿਆ। ਦੂਜੀ ਖਡੂਰ ਸਾਹਿਬ ਇਸ ਕਰਕੇ ਰਹਿ ਗਈ ਹੈ ਕਿ ਉੱਥੇ ਡੀਕਣ ਦੇ ਨੇ ਕਾਂਗਰਸ ਪਾਰਟੀ ਵੱਲੋਂ ਕੌਣ ਆ। ਜੇ ਤੇ ਰਾਣਾ ਗੁਰਜੀਤ ਸਿੰਘ ਆ ਗਿਆ, ਫਿਰ ਹੋ ਸਕਦਾ ਕਿ ਬਿਕਰਮ ਸਿੰਘ ਮਜੀਠੀਆ ਨੂੰ ਉੱਥੇ ਨਾ ਲੜਾਉਣ, ਤਗੜਾ ਪੇਚਾ ਨਾ, ਤੇ ਜੇ ਰਾਣਾ ਗੁਰਜੀਤ ਆ ਗਿਆ ਫਿਰ ਉਸਾ ਵਿਰਸਾ ਸਿੰਘ ਵਲਟੋਹਾ ਹੋਵੇ, ਤੇ ਜੇ ਉੱਥੋਂ ਜਿਵੇਂ ਨਾਮ ਤਿੰਨ ਚੱਲ ਰਹੇ ਨੇ, ਇੱਕ ਨਾਮ ਤੇ ਚੱਲ ਰਿਹਾ ਹੈਗਾ ਕੁਲਬੀਰ ਸਿੰਘ ਜੀਰੇ ਦਾ, ਕਿਉਂਕਿ ਜਿਹੜੀ ਖਡੂਰ ਸਾਹਿਬ ਹਲਕੇ ਉਹਦੇ ਚ ਟੁੱਟ ਹਰ ਪੰਜਾਬ ਦੇ ਨੌ ਵਿਧਾਨ ਸਭਾ ਹਲਕਿਆਂ ਦਾ ਇੱਕ ਲੋਕ ਸਭਾ ਹਲਕਾ, ਜਿਹੜੇ ਖਡੂਰ ਸਾਹਿਬ ਚ ਨੌ ਹਲਕੇ ਨੇ ਉਹਦੇ ਚ ਤਿੰਨ ਬਾਹਰਲੇ ਨੇ, ਉਹਨੂੰ ਮਾਝੇ ਦੇ ਹਲਕੇ ਨਹੀਂ ਕਹਿ ਸਕਦੇ। ਖਡੂਰ ਸਾਹਿਬ ਦੇ ਇੱਕ ਸੁਲਤਾਨਪੁਰ ਲੋਧੀ ਪਾਤਾ, ਉੱਥੇ ਰਾਣਾ ਇੰਦਰ ਪ੍ਰਤਾਪ ਸਿੰਘ ਹੈ, ਇੱਕ ਕਪੂਰਥਲਾ, ਉਹ ਇੱਕ ਜੀਰਾ ਪਾ ਦਿੱਤਾ ਗਾ। ਕੁਲਬੀਰ ਸਿੰਘ ਜੀਰਾ ਨੂੰ ਵੀ ਕਹਿ ਰਹੇ ਕਿ ਉਹ ਹੋ ਸਕਦੇ ਨੇ, ਜਾਂ ਸੁਲਤਾਨਪੁਰ ਲੋਧੀ ਨਵਤੇਜ ਸਿੰਘ ਚੀਮਾ ਵੀ ਹੋ ਸਕਦੇ ਨੇ। ਇਹ ਸਵਾਲ ਆ। ਰਾਣਾ ਇੰਦਰ ਪ੍ਰਤਾਪ ਸਿੰਘ ਨੂੰ ਲੜਾਉਣਾ ਚਾਹੁੰਦੇ ਨੇ ਰਾਣਾ ਗੁਰਜੀਤ ਸਿੰਘ, ਉਹ ਕਹਿੰਦੇ ਕਿ ਉਹਨੂੰ ਨਹੀਂ ਦੇ ਸਕਦੇ, ਤੁਸੀਂ ਲੜਨਾ ਤੁਸੀਂ ਲੜੋ, ਕਿਉਂਕਿ ਤੁਹਾਡੇ ਦੇ ਦੋ ਹਲਕਿਆਂ ਦੇ ਵਿੱਚ ਤੁਸੀਂ ਦੋਨੇ ਪਿਓ ਪੁੱਤ ਐਮ ਐਲ ਏ ਨੇ। ਉਹ ਹੁਣ ਸ਼ਾਇਦ ਖਡੂਰ ਸਾਹਿਬ ਸੋਚੀ ਜਾ ਰਹੀ ਕਿ ਕਾਂਗਰਸ ਪਾਰਟੀ ਦੀ ਸੂਚੀ ਆ ਜੇ। ਮੈਨੂੰ ਇਹ ਲੱਗਦਾ ਕਿ ਜੇ ਰਾਣਾ ਗੁਰਜੀਤ ਸਿੰਘ ਨੂੰ ਨਾ ਮਿਲੀ ਫਿਰ ਹੰਡਰਡ ਪਰਸੈਂਟ ਬਿਕਰਮ ਸਿੰਘ ਮਜੀਠੀਆ ਲੜਨਗੇ, ਨਹੀਂ ਤਾਂ ਵਿਰਸਾ ਸਿੰਘ ਵਲਟੋਹਾ ਜਾਂ ਹਰਮੀਤ ਸਿੰਘ ਸੰਧੂ, ਫਿਰ ਕੋਈ ਵੀ ਹੋ ਸਕਦਾ। ਹੁਣ ਦੂਜੀ ਇੱਕ ਤੇ ਮਹਿੰਦਰ ਸਿੰਘ ਕੇਪੀ ਵਾਲੀ ਜਲੰਧਰ ਦੇ ਦਿੱਤੀ ਹੈਗੀ, ਬਾਕੀ ਜਿਹੜੀਆਂ ਹਲਕੇ ਦੇ ਦਿੱਤੀਆਂ ਹੈਗੀਆਂ ਨੇ ਉਹਨਾਂ ਨੇ, ਜਿਹੜੇ ਫਿਰੋਜ਼ਪੁਰ ਤੋਂ ਪਹਿਲਾਂ ਵਰਿੰਦਰ ਜਿਹੜੇ ਹੈਗੇ ਵਰਦੇਵ ਸਿੰਘ ਨੋਨੀ ਮਾਨ ਲੜਦੇ ਸੀ, ਹੁਣ ਇਸ ਵਾਰ ਉਹਦੇ ਭਰਾ ਨੂੰ ਦੇ ਦਿੱਤੀ ਆ ਕਿ ਉਹ ਵਿਚਾਰਾ ਨਾ ਤੇ ਕਦੀ ਲੋਕ ਸਭਾ ਜਿੱਤ ਸਕਿਆ ਨਾ ਉਹ ਵਿਧਾਨ ਸਭਾ ਜਿੱਤ ਸਕਿਆ, ਉਹਦਾ ਕੰਮ ਹੀ ਹੋਰ ਪਾਸੇ ਸੀ, ਉਹਨੇ ਲੋਕਾਂ ਵੱਲ ਹੀ ਉਹਨੇ ਹੋਰ ਹੀ ਕੰਮ ਕੀਤੇ ਹੈਗੇ, ਇਸ ਕਰਕੇ ਉਹ ਲੋਕਾਂ ਨੂੰ ਪਸੰਦ ਨਹੀਂ ਆਇਆ। ਹੁਣ ਫਿਰੋਜ਼ਪੁਰ ਜੋਰਾ ਸਿੰਘ ਮਾਨ ਹੋਣੀ, ਜੋਰਾ ਸਿੰਘ ਮਾਨ ਦੇ ਦੋਨੇ ਮੁੰਡੇ ਵਰਦੇਵ ਮਾਨ ਤੇ ਅੱਜ ਨਰਦੇਵ ਮਾਨ, ਇੱਕ ਦਾ ਨਾਂ ਨੋਨੀ ਮਾਨ ਪਿਆਰ ਦੇ ਨੇ, ਇੱਕ ਦਾ ਬੌਬੀ ਮਾਨ। ਬੌਬੀ ਮਾਨ ਮੈਨੂੰ ਲੱਗਦਾ ਵਰਦੇਵ ਮਾਨ ਨਾਲੋਂ ਵੱਡਾ ਜਾਂ ਛੋਟਾ ਹੋਊਗਾ, ਇਹ ਹੈ ਉਹਨਾਂ ਦਾ ਟੱਬਰ ਹੀ ਆ। ਉੱਥੇ ਐਕਸਪੈਰੀਮੈਂਟ ਕੀਤਾ, ਪਰ ਟੱਬਰ ਤੇ ਉਹੀ ਹੈ ਨਾ। ਜਦ ਵਰਦੇਵ ਸਿੰਘ ਨੋਨੀ ਮਾਨ ਨੂੰ ਲੋਕਾਂ ਨੇ ਤਿੰਨ ਕਈ ਵਾਰ ਰਿਜੈਕਟ ਕਰਤਾ, ਉਹਨੂੰ ਲੋਕ ਸਭਾ 'ਚ ਵੀ ਵਿਧਾਨ ਸਭਾ, ਤੇ ਉਹਨੂੰ ਵਰਦੇਵ ਮਾਨ ਨੂੰ ਦਿੱਤਾ, ਉਹ ਲੱਕੀ ਹੋ ਸਕਦਾ ਅਕਾਲੀ ਦਲ ਵਾਸਤੇ, ਇੱਕ ਸਵਾਲ ਆ। ਬਾਕੀ ਜਿਹੜੀ ਟਿਕਟ ਇਹਨਾਂ ਦੀ ਹੈਗੀ ਇੱਥੋਂ ਜਿਹੜੀਆਂ ਵੰਡੀਆਂ, ਬਾਕੀ ਚੰਡੀਗੜ੍ਹ ਪਹਿਲੀ ਦਫਾ ਉੱਥੋਂ ਜਿਹੜਾ ਹਰਦੀਪ ਸਿੰਘ ਨੂੰ ਲਾਤਾ ਬਟਰੇਲਾ, ਉਹ ਡਿਪਟੀ ਮੇਅਰ ਰਹਿ ਚੁੱਕਾ, ਅਕਾਲੀ ਦਲ ਪਹਿਲੀ ਵਾਰ ਲੜ ਰਿਹਾ ਹੈਗਾ। ਬਾਕੀ ਜਿਹੜੀਆਂ ਸੀਟਾਂ ਤੇ ਆ ਗਏ ਇਹਨਾਂ ਦੇ ਲੁਧਿਆਣੇ ਤੋਂ ਰਣਜੀਤ ਸਿੰਘ ਢਿੱਲੋਂ ਆ, ਇੱਕ ਵਾਰ ਐਮ ਐਲ ਏ ਰਹਿ ਚੁੱਕਾ, ਉਸ ਤੋਂ ਬਾਅਦ ਉਹ ਜਿੱਤਿਆ ਨਹੀਂ ਹੈਗਾ।
ਲੁਧਿਆਣੇ ਤੋਂ।
ਪਰ ਐਰਕੀ ਮਹੇਸ਼ਿੰਦਰ ਸਿੰਘ ਗਰੇਵਾਲ ਨੂੰ ਹਰ ਵਾਰ ਦਿੰਦੇ ਸੀ, ਐਰਕੀ ਨਵਾਂ ਐਕਸਪੈਰੀਮੈਂਟ ਕੀਤਾ। ਕਈ ਸੀਟਾਂ ਦੇ ਇਸ ਵਾਰ ਸਾਰੀਆਂ ਪਾਰਟੀਆਂ ਨੇ ਕਿਤੇ ਕਿਤੇ ਬੜੇ ਤਗੜੇ ਉਮੀਦਵਾਰ ਦਿੱਤੇ ਨੇ, ਕਿਤੇ ਕਿਤੇ ਬੜੇ ਮਾੜੇ ਦਿੱਤੇ ਹੈਗੇ ਨੇ। ਪਤਾ ਨਹੀਂ ਉਹਨਾਂ ਤਗੜਿਆਂ ਦਾ ਕਿਹਨੂੰ ਫਾਇਦਾ ਹੋਊਗਾ, ਮਾੜਿਆਂ ਦਾ ਕਿਹਨੂੰ ਫਾਇਦਾ ਹੋਊਗਾ। ਉਹ ਇੱਕ ਸਵਾਲ ਆ ਵੀ ਗੁਰਦਾਸਪੁਰ ਉਹਨੂੰ ਭੇਜ ਦਿੱਤਾ, ਬਠਿੰਡੇ ਉਹਨੂੰ ਭੇਜਤਾ, ਖਡੂਰ ਸਾਹਿਬ ਉਹਨੂੰ ਨਹੀਂ ਭੇਜਣਾ, ਫਿਰੋਜ਼ਪੁਰ ਉਹਨੂੰ ਨਹੀਂ ਭੇਜਣਾ ਹੈਗਾ, ਇਹ ਸਵਾਲ ਆ। ਪਰ ਇੱਕ ਸਵਾਲ ਹੈ ਕਿ ਹਰਸਿਮਰਤ ਕੌਰ ਬਾਦਲ ਇੱਕ ਉਮੀਦਵਾਰ ਤੇ ਆਈ ਗਈ, ਜਿਹੜੀ ਸ਼੍ਰੋਮਣੀ ਅਕਾਲੀ ਦਲ ਉਮੀਦਵਾਰ ਔਰਤ ਹੋ ਗਈ। ਬੀਜੇਪੀ ਨੇ ਤਿੰਨ ਦੇ ਦਿੱਤੀਆਂ ਆਈਆਂ, aam aadmi party ਨੇ ਇੱਕ ਵੀ ਨਹੀਂ ਦਿੱਤੀ ਹੈਗੀ। ਹੁਣ ਕਾਂਗਰਸ ਪਾਰਟੀ ਰਹਿ ਗਈ। ਕਾਂਗਰਸ ਪਾਰਟੀ ਕੀ ਫਰੀਦਕੋਟ ਤੋਂ ਲੇਡੀ ਨੂੰ ਕਿਸੇ ਨੂੰ ਟਿਕਟ ਦੇਗੀ ਜਾਂ ਹੁਸ਼ਿਆਰਪੁਰ ਤੋਂ ਦੇਗੀ? ਪਰ ਅਕਾਲੀ ਦਲ ਦੇ ਜਿਹੜੇ ਚਿਹਰੇ ਅੱਜ ਜਿਹੜੇ ਮੈਦਾਨ ਦੇ ਵਿੱਚ ਉਤਾਰੇ ਨੇ, ਨਵੇਂ ਵੀ ਕਹਿ ਸਕਦੇ ਕਿ ਵਰਦੇਵ ਮਾਨ ਆ ਗਿਆ ਨਵਾਂ ਚਿਹਰਾ, ਸੋਹਣ ਸਿੰਘ ਠੰਡਲ ਹੁਸ਼ਿਆਰਪੁਰ ਤੋਂ, ਤੇ ਵਰਦੇਵ ਮਾਨ ਨਵਾਂ ਚਿਹਰਾ ਆ ਗਿਆ, ਰਣਜੀਤ ਸਿੰਘ ਨਵਾਂ ਚਿਹਰਾ ਆ ਗਿਆ, ਤੇ ਹੁਸ਼ਿਆਰਪੁਰ ਜਿਹੜੀ ਹੈ ਸੋਹਣ ਸਿੰਘ ਠੰਡਲ ਤਿੰਨ ਕੁ ਵਾਰ ਐਮ ਐਲ ਏ ਨੇ, ਮਿਨਿਸਟਰ ਰਹਿ ਚੁੱਕੇ ਨੇ।
ਸੋਹਣ ਸਿੰਘ ਠੰਡਲ ਹੁਸ਼ਿਆਰ।
ਤੇ ਹਾਲਾਂਕਿ ਚਰਚਾ ਸੀ ਕਿ ਸ਼ਾਇਦ ਉਹ ਡਾਕਟਰ ਲਖਬੀਰ ਸਿੰਘ ਧਾਕੜ ਜਿਹੜੇ ਸੈਲਫ ਮੇਡ ਧਾਕੜ ਬਣੇ, ਉਹ ਵਿਚਾਰੇ ਨਾ ਤੇ ਘਰ ਦੇ ਰਹੇ ਨਾ ਘਾਟ ਦੇ ਰਹਿ ਗਏ। ਕਦੀ ਉਹ ਆਮ ਆਦਮੀ ਪਾਰਟੀ ਜੇ ਕੱਪੜੇ ਸਵਾ ਕੇ ਨਵੇਂ ਆਏ ਕਿ ਅੱਜ bhagwant mann ਦੇ ਨਾਲ ਫੋਟੋ ਖਿੱਚੀ ਜਾਣੀ ਹੈਗੀ ਹੈ, ਉਧਰ ਰਹਿ ਗਏ। ਫਿਰ ਅਕਾਲੀ ਦਲ ਦੇ ਵਿੱਚ ਸ਼ਾਮਲ ਵਿਚਾਰੇ ਉਧਰ ਰਹਿ ਗਏ। ਹੁਣ ਸੋਹਣ ਸਿੰਘ ਠੰਡਲ ਹੋਣਾ ਨੂੰ ਬੜੇ ਮਲਾਪੜੇ ਜਿਹੇ ਨੇ ਲੀਡਰ ਮੰਨੇ ਗਏ ਨੇ, ਦਬਾਵੇ ਦੇ ਕੂਲ ਮਾਈਂਡ ਆ, ਤੇ ਉਹ ਹੁਣ ਉਹਨਾਂ ਨੂੰ ਮੈਦਾਨ ਵਿੱਚ ਉਤਾਰਿਆ ਇਹਨਾਂ ਨੇ ਸੁਖਬੀਰ ਸਿੰਘ ਬਾਦਲ ਨਾਲ। ਨਵਾਂ ਚਿਹਰਾ ਪਾਰਲੀਮੈਂਟ ਦੇ ਵਿੱਚ, ਨਵਾਂ ਚਿਹਰਾ। ਇਹ ਦੇਖਦੇ ਕਿ ਅਕਾਲੀ ਦਲ ਨੇ ਜਿਹੜਾ ਨਵੇਂ ਚਿਹਰੇ ਮੈਦਾਨ ਦੇ ਵਿੱਚ ਉਤਾਰੇ ਨੇ ਉਹਨਾਂ ਦੇ ਨਾਲ ਕਿੰਨਾ ਫਾਇਦਾ ਹੁੰਦਾ। ਪਰ ਮਹਿੰਦਰ ਸਿੰਘ ਕੇਪੀ ਵਾਲਾ ਜਿਹੜਾ ਵਾ ਉਹ ਜਿਹੜਾ ਉਹਨੂੰ ਜਿਹੜੇ ਵੀ ਅੱਜ ਕੱਲ੍ਹ ਨਵੇਂ ਬਦਲ ਕੇ ਇੱਕਦਮ ਉਹਨੂੰ ਮਾਸਟਰ ਸਟ੍ਰੋਕ ਨਹੀਂ ਕਹਿ ਸਕਦੇ। ਉਹ ਤੇ ਇਹ ਹੈ ਕਿ ਉਹਨੂੰ ਵੀ ਲੋੜ ਸੀ ਤੇ ਇਹਨਾਂ ਨੂੰ ਵੀ ਲੋੜ ਸੀ, ਕਿਉਂਕਿ ਜਲੰਧਰੋਂ ਇਹਨਾਂ ਦਾ ਅਟਵਾਲ ਪਰਿਵਾਰ ਤੇ ਰੁੱਸਿਆ ਪਿਆ, ਨਾਰਾਜ਼ ਹੋਇਆ ਸੀ। ਅਟਵਾਲ ਪਰਿਵਾਰ ਵੀ ਹਜੇ ਤੱਕ ਉਹਨੂੰ ਬੀਜੇਪੀ ਨੇ ਐਡਜਸਟ ਨਹੀਂ ਕੀਤਾ। ਹੋ ਸਕਦਾ ਕਿ ਬੀਜੇਪੀ ਉਹਨੂੰ ਫਤਿਹਗੜ੍ਹ ਸਾਹਿਬ ਤੋਂ ਟਿਕਟ ਦੇ ਦੇ, ਲੇਕਿਨ ਆਹ ਜਿਹੜੀਆਂ ਅੱਜ ਅਕਾਲੀ ਦਲ ਨੇ ਛੇ ਸੀਟਾਂ ਦੀ ਵੰਡ ਕੀਤੀ ਚੰਡੀਗੜ੍ਹ ਸਮੇਤ, ਉਹ ਆ ਕੇ ਉਹਨੂੰ ਖਡੂਰ ਸਾਹਿਬ ਤੇ ਰਹਿ ਗਈ ਕਿ ਖਡੂਰ ਸਾਹਿਬ ਕਿਉਂ ਰੱਖੀ ਹੈਗੀ ਆ। ਖਡੂਰ ਸਾਹਿਬ ਕਿਹਦਾ ਇੰਤਜ਼ਾਰ ਕੀਤਾ ਯਾਰ, ਕਿਉਂਕਿ aam aadmi party ਵੱਲੋਂ ਲਾਲਜੀਤ ਸਿੰਘ ਭੁੱਲਰ ਆ ਗਿਆ, ਭਾਰਤੀ ਜਨਤਾ ਪਾਰਟੀ ਵੱਲੋਂ ਮਨਜੀਤ ਸਿੰਘ ਮੀਆਂਵਿੰਡ ਆ ਗਿਆ। ਹੁਣ ਕਾਂਗਰਸ ਪਾਰਟੀ ਦਾ ਤੇ ਕਾਂਗਰਸ ਪਾਰਟੀ ਅਕਾਲੀ ਦਲ ਦਾ ਇੰਤਜ਼ਾਰ ਕਰ ਰਹੀ ਹੈ ਜਾਂ ਅਕਾਲੀ ਦਲ ਹੁਣ ਕਾਂਗਰਸ ਪਾਰਟੀ ਦਾ ਇੰਤਜ਼ਾਰ ਕਰੀ ਕਿ ਖਡੂਰ ਸਾਹਿਬੋਂ ਕਿਹੜਾ ਉਮੀਦਵਾਰ ਹੋ ਸਕਦਾ।